ਜਿਹੜੇ ਬੰਦੇ ਕੋਲ ਪੈਸਾ ਜਦੋਂ ਜ਼ਿਆਦਾ ਆ ਜਾਂਦਾ ਤਾਂ ਈਗੋ ਆ ਜਾਂਦੀ ਹੈ। ਸੋ ਤੁਸੀਂ ਕਦੇ ਫੇਸ ਕੀਤੀ ਹੋਵੇ?
ਫਰਕ ਜ਼ਰੂਰ ਪੈਂਦਾ, ਨੋ ਡਾਊਟ। ਜਦੋਂ ਪੈਸਾ ਜਾਂਦਾ ਉਦੋਂ ਵੀ ਬੰਦੇ ਦਾ ਸੁਭਾਅ ਬਦਲਦਾ, ਬੰਦੇ ਦੇ ਆਸ-ਪਾਸ ਦੇ ਬੰਦਿਆਂ ਦਾ ਵੀ ਬਦਲਦਾ। ਜਦੋਂ ਪੈਸਾ ਕਿਸੇ ਕੋਲ ਆਉਂਦਾ ਤਾਂ ਉਹ ਬੰਦੇ ਦਾ ਵੀ ਬਦਲਦਾ ਅਤੇ ਆਸ-ਪਾਸ ਵਾਲਿਆਂ ਦਾ ਵੀ ਬਦਲਦਾ। ਪੈਸੇ ਨਾਲ ਕਈ ਵਾਰੀ ਅਹੁਦਾ ਬਣ ਜਾਂਦਾ ਜੀ, ਦੋਨੇ ਚੀਜ਼ਾਂ ਜਦੋਂ ਮਿਕਸ ਹੋ ਜਾਂਦੀਆਂ ਫਿਰ ਉਹ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ ਬੰਦਾ, ਹੈ ਨਾ।
ਮੰਨ ਲਓ ਤੁਹਾਡੇ ਕੋਲ ਸੌ ਕਰੋੜ ਆਵੇ ਜਾਂ ਕੁਝ ਵੀ ਆਵੇ, ਤੇ ਤੁਹਾਡੀ ਕੀ ਡ੍ਰੀਮਸ ਹੋਣੀਆਂ, ਕੀ ਵਿਸ਼ਿਜ਼ ਹੋਣੀਆਂ ਜੋ ਤੁਸੀਂ ਪੂਰੀ ਕਰਨਾ ਚਾਹੋਗੇ?
ਹਾਂ, ਫਿਰ ਠੀਕ ਆ, ਜੇ ਸੌ ਕਰੋੜ ਆ ਗਿਆ ਤਾਂ ਫਿਰ ਬਣਾ ਲਾਂਗੇ ਦੋ ਤਿੰਨ ਫਿਲਮਾਂ ਵੱਡੀਆਂ ਬਣਾਵਾਂਗੇ, ਵੱਡੇ ਕੰਸੈਪਟ, ਹਿਸਟੋਰੀਕਲ ਕੰਸੈਪਟਸ ਜਿਹੜੇ ਨੇ ਉਹ ਬਣਾਵਾਂਗੇ। ਪਹਿਲਾਂ ਹੋਰ ਗੱਲਾਂ ਸੀ, ਪਹਿਲਾਂ ਪੈਸੇ ਨੂੰ ਇੰਨੀ ਅਹਿਮੀਅਤ ਲੋਕ ਨਹੀਂ ਸੀ ਦਿੰਦੇ ਹੁੰਦੇ, ਕਿਉਂਕਿ ਇੰਨੀਆਂ ਮਟੀਰੀਅਲਿਸਟਿਕ ਚੀਜ਼ਾਂ ਹੈ ਨਹੀਂ ਸੀ ਆਪਣੇ ਆਸ-ਪਾਸ ਜਿਹੜੀਆਂ ਆਪਾਂ ਖਰੀਦਣੀਆਂ ਹੁੰਦੀਆਂ ਸੀ। ਥੋੜ੍ਹਾ ਜਿਹਾ ਬੋਰਿੰਗ ਆ, ਲੈਕਚਰਾਰ ਜਾਂ ਪ੍ਰੋਫੈਸਰ ਅਗਲੇ ਨੂੰ ਲੱਗਿਆ, ਅਗਲੇ ਨੇ ਹੋਰ ਜ਼ਿਆਦਾ ਐਂ ਹੋ ਜਾਣਾ ਵੀ ਯਾਰ ਹੁਣੇ ਬੋਰ ਕਰੂਗਾ।
ਸੀ Hardeep ਜੀ ਨਾ, ਮੈਨੂੰ ਸੈੱਟ ਦੇ ਉੱਤੇ ਪਤਾ ਚੱਲਿਆ ਉਹ ਪੜ੍ਹਾਉਂਦੇ ਵੀ ਰਹੇ ਆ ਪਹਿਲਾਂ, ਸੋ ਪ੍ਰੋਫੈਸਰ ਵੀ ਸੀਗੇ ਪਹਿਲਾਂ, ਉਹ ਮੈਨੂੰ ਸੈੱਟ ਦੇ ਉੱਤੇ ਪਤਾ ਚੱਲਿਆ। ਨਹੀਂ, ਮੈਂ ਵੀ ਨਾ Hardeep ਜਿੰਨੀ ਬੋਰਿੰਗ ਆ। ਸੋ ਮੇਰੇ 'ਚ ਨਾ ਹਮੇਸ਼ਾ 'ਚ ਇਹੀ ਚੀਜ਼ ਰਹੀ ਹੈ ਕਿ ਮੈਂ ਨਾ ਕਦੀ ਇਹ ਨਹੀਂ ਸੋਚਿਆ ਕਿ ਜੀ ਮੈਨੂੰ ਇਸ ਲੈਵਲ ਦਾ ਕੰਮ ਚਾਹੀਦਾ ਜਾਂ ਇਸ ਲੈਵਲ ਦਾ, ਇਹ ਮੇਰੇ ਲੈਵਲ ਦਾ ਨਹੀਂ ਹੈ, ਮੈਂ ਨਹੀਂ ਕਰਨਾ ਜਾਂ ਜੋ ਵੀ ਹੈ। ਮੈਂ ਛੋਟੇ ਛੋਟੇ ਰੋਲਸ ਵੀ ਕਰਦੀ ਹਾਂ। ਅੰਡਰਸਟੈਂਡ ਕਿ ਪੰਜਾਬੀ ਇੰਡਸਟਰੀ 'ਚ ਨਾ ਥੋੜ੍ਹਾ ਜਿਹਾ ਲੋਕਾਂ ਦਾ ਇੱਕ ਮਾਈਂਡ ਸੈਟਅਪ ਬੈਠਾ ਹੋਇਆ ਹੈ ਨਾ, ਉਹ ਤੁਹਾਨੂੰ ਅਪਰੋਚ ਘੱਟ ਕਰਨਾ ਚਾਲੂ ਕਰ ਦਿੰਦੇ ਆ ਜੋ ਤੁਸੀਂ ਬਾਲੀਵੁੱਡ ਦੀਆਂ ਫਿਲਮਾਂ ਕਰਦੇ ਹੋ। ਉਹਨਾਂ ਨੂੰ ਇਹ ਲੱਗਦਾ ਹੈ ਕਿ ਨਹੀਂ, ਹੁਣ ਤਾਂ ਤੁਸੀਂ ਬਾਲੀਵੁੱਡ ਵਾਲੇ ਹੋ ਗਏ ਹੋ, ਤੁਸੀਂ ਪੰਜਾਬੀ ਫਿਲਮਾਂ ਕਰਨੀਆਂ ਨਹੀਂ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਜਸਵੀਰ ਕੌਰ। ਸੋ ਬੜਾ ਹੀ ਸੋਹਣਾ ਕਨਸੈਪਟ ਲੈ ਕੇ ਆ ਰਹੀ ਹੈ ਸਟਾਰ ਕਾਸਟ, Je Paisa Bolda Hunda। Film ਆ ਰਹੀ ਹੈ ਫੈਬਰੀ ਦੇ ਮਹੀਨੇ ਦੇ ਵਿੱਚ ਹੈ। ਸੋ ਆਬਵੀਅਸਲੀ ਲਵ ਸਟੋਰੀ ਤਾਂ ਬਣਦੀ ਹੈ, ਬਟ ਇਹ ਲਵ ਸਟੋਰੀ ਦੇ ਵਿੱਚ ਨਾ ਪੈਸਾ ਵਿੱਚ ਆਂਦਾ ਹੈ ਕਿ ਨਹੀਂ ਆਂਦਾ, ਹੁਣ ਉਹ ਫਿਲਮ ਦੇਖ ਕੇ ਪਤਾ ਲੱਗੂਗਾ। ਸੋ ਸਟਾਰ ਕਾਸਟ ਮੇਰੇ ਨਾਲ ਹੈ Hardeep Grewal ਐਂਡ ਨਿਹਾਨਾ ਢਿੱਲੋਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, thank you.
Thank you ਜੀ, ਸਤਿ ਸ਼੍ਰੀ ਅਕਾਲ ਜੀ।
ਯਾ ਸੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਸਵਾਲ ਕਰੂੰਗੀ Hardeep ਜੀ, ਤੁਸੀਂ ਨਾ ਇੱਕ ਬੜਾ ਲੰਬਾ ਸਫ਼ਰ ਤੈਅ ਕੀਤਾ ਹੈ, ਸਟਰਗਲ ਪੀਰੀਅਡ ਤੁਸੀਂ ਬਹੁਤ ਦੇਖਿਆ ਹੈ ਐਂਡ ਉਸ ਤੋਂ ਬਾਅਦ ਜੋ ਇੱਕ ਫੇਮ ਉਹ ਵੀ ਦੇਖਿਆ। ਆਪਾਂ ਕਹਿ ਦਿੰਦੇ ਹਾਂ ਪੈਸਾ ਤਾਂ ਬੋਲਦਾ ਹੈ, ਬਟ ਪੈਸਾ ਜਦੋਂ ਨਹੀਂ ਹੁੰਦਾ ਨਾ ਉਦੋਂ ਕਿੰਨਾ ਕੁ ਬੋਲਦਾ, ਉਹ ਤੁਸੀਂ ਕੀਤਾ ਹੈ ਉਹ ਲਾਈਕ ਐਕਸਪੀਰੀਅੰਸ, ਸੋ ਉਹ ਜਾਣਨਾ ਚਾਹੂੰਗੀ ਮੈਂ।
ਸਿਚੁਏਸ਼ਨਸ ਹੁੰਦੀਆਂ ਨੇ ਜੀ ਅਲੱਗ-ਅਲੱਗ, ਅਲੱਗ-ਅਲੱਗ ਸਿਚੁਏਸ਼ਨ 'ਚ ਪੈਸਾ ਅਲੱਗ-ਅਲੱਗ ਤਰੀਕੇ ਬੋਲਦਾ। ਜਿਵੇਂ ਤੁਸੀਂ ਅਸਲ 'ਚ ਤੁਹਾਡੇ ਸਵਾਲ ਦੇ ਵਿੱਚ ਹੀ ਜਵਾਬ ਆ, ਹੈ ਨਾ। ਜੇ ਤਾਂ ਤੁਹਾਡੇ ਕੋਲ ਬਹੁਤ ਜ਼ਿਆਦਾ, ਉਸ ਤਰੀਕੇ ਪੈਸੇ ਨੇ ਹੋਰ ਗੱਲਾਂ ਕਰਨੀਆਂ ਨੇ, ਹੈ ਨਾ। ਜੇ ਤੁਹਾਡੇ ਕੋਲ ਨਹੀਂ ਹੈਗਾ, ਜੇ ਹੈ ਹੀ ਨਹੀਂ ਤਾਂ ਬੋਲੂ ਵੀ ਵੈਸੇ ਕਿਵੇਂ? ਪੈਸਾ ਹੋਣਾ ਵੀ ਚਾਹੀਦਾ ਬੋਲਣ ਲਈ, ਹੈ ਨਾ। ਸੋ ਡਿਫਰੈਂਟ ਸਿਚੁਏਸ਼ਨਸ ਨੇ ਜੀ, ਅਤੇ ਪਰ ਚੱਲਦੇ ਰਹਿਣਾ ਚਾਹੀਦਾ।
ਬਟ ਤੁਸੀਂ ਮੰਨਦੇ ਹੋ ਪੈਸੇ ਦੇ ਨਾਲ ਪਾਵਰ ਵੀ ਬੋਲਦੀ ਹੈ ਇੱਕ ਬੰਦੇ ਦੀ? ਆਈ ਮੀਨ ਅਹੁਦਾ ਜ਼ਿਆਦਾ ਬੋਲਦਾ ਹੈ ਪੈਸੇ ਨਾਲੋਂ?
ਪੈਸੇ ਨਾਲ ਕਈ ਵਾਰੀ ਅਹੁਦਾ ਬਣ ਜਾਂਦਾ ਜੀ, ਅਤੇ ਦੋਨੇ ਚੀਜ਼ਾਂ ਜਦੋਂ ਮਿਕਸ ਹੋ ਜਾਂਦੀਆਂ ਫਿਰ ਉਹ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ ਬੰਦਾ, ਹੈ ਨਾ। ਕਈ ਵਾਰੀ ਕੀ ਹੁੰਦਾ, ਆਪਾਂ ਦੇਖਦੇ ਹਾਂ ਵੀ ਕਈਆਂ ਕੋਲ ਨਾ ਬਹੁਤ ਪੈਸਾ ਮੰਨ ਲਓ, ਬਟ ਤੁਸੀਂ ਨਹੀਂ ਜਾਣਦੇ ਉਹ ਬੰਦਿਆਂ ਨੂੰ। ਕੋਈ ਇੰਡਸਟਰੀਲਿਸਟ ਹੋਊਗਾ, ਕੋਈ ਬਹੁਤ ਤਕੜਾ ਕੋਈ ਬਿਜ਼ਨਸਮੈਨ ਹੋਊਗਾ, ਬਟ ਤੁਸੀਂ ਨਹੀਂ ਜਾਣਦੇ ਹੋਵੋਗੇ। ਫਿਰ ਉਹ ਕਈ ਵਾਰੀ ਫੇਮ ਲਈ ਮੰਨ ਲਓ ਕੋਈ ਟੂਰਨਾਮੈਂਟ ਕਰਵਾ ਰਿਹਾ, ਕੋਈ ਕੁਛ ਕਲੱਬ ਦਾ ਪ੍ਰੈਜ਼ੀਡੈਂਟ ਬਣ ਰਿਹਾ, ਕੋਈ ਕੁਛ ਚੀਜ਼ਾਂ ਕਰ ਰਿਹਾ, ਹੋਰਡਿੰਗਸ ਲੱਗ ਰਿਹਾ, ਉਹ ਉਹੀ ਰੀਜ਼ਨ ਹੁੰਦਾ। ਪੈਸਾ ਤਾਂ ਕਈ ਵਾਰੀ ਬਹੁਤ ਹੁੰਦਾ, ਬਟ you want ਕਿ ਪੈਸੇ ਦੇ ਨਾਲ ਨਾਲ ਸਾਨੂੰ ਫੇਮ ਵੀ ਮਿਲੇ। ਸੋ ਚੀਜ਼ਾਂ ਜਦੋਂ ਕੰਬਾਈਨ ਹੋ ਜਾਂਦੀਆਂ ਨੇ, ਪੈਸਾ ਵੀ, ਫੇਮ ਵੀ, ਪਾਵਰ ਵੀ, ਫਿਰ ਬਹੁਤ ਔਖਾ ਹੋ ਜਾਂਦਾ ਕਈ ਵਾਰੀ।
ਇਹਾਨਾ, ਤੁਸੀਂ ਇੱਕ ਬੜਾ ਕਿਊਟ ਜਿਹਾ ਕਿਰਦਾਰ ਮੈਂ ਕਹੂੰਗੀ ਕੀਤਾ ਹੈ, because ਜਦੋਂ Hardeep ਟ੍ਰੇਲਰ ਵਿੱਚ ਅਸੀਂ ਵੇਖਿਆ, ਜਦੋਂ ਤੁਸੀਂ ਬੱਸ 'ਤੇ ਬੈਠਦੇ ਹੋ ਨਾ, ਤਾਂ ਬੜਾ ਦੋਨਾਂ ਦੀ ਕੈਮਿਸਟਰੀ ਬਹੁਤ ਸੋਹਣੀ ਲੱਗ ਰਹੀ ਹੈ। ਸੋ ਉਹ ਐਕਸਪੀਰੀਅੰਸ ਕੀਤਾ ਸੀ, because ਤੁਸੀਂ ਇਹਨਾਂ ਨਾਲ ਪਹਿਲੀ ਵਾਰ ਸਕਰੀਨ ਸ਼ੇਅਰ ਕੀਤੀ ਹੈ?
ਜੀ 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 ਮੈਂ ਪਹਿਲੀ ਵਾਰ Hardeep ਦੇ ਨਾਲ ਕੰਮ ਕੀਤਾ ਹੈ। ਸੋ ਕੀ ਹੁੰਦਾ ਹੈ ਕਿ ਹਾਂ, ਨੋ ਡਾਊਟ ਇਨ that ਸਾਡੀ ਸਾਰਿਆਂ ਦੀ ਬੌਂਡਿੰਗ ਬਹੁਤ ਵਧੀਆ ਰਹੀ ਸੈੱਟ ਦੇ ਉੱਤੇ, ਸਾਰਿਆਂ ਨੇ ਇੱਕ ਦੂਜੇ ਦੀ ਸਪੋਰਟ ਵੀ ਕੀਤੀ ਹੈ। So I think it was really good to work with Hardeep, ਕਿਉਂਕਿ ਉਹਨਾਂ ਦੀ ਜਿਹੜੀ ਡੈਡੀਕੇਸ਼ਨ ਹੈ ਟੂਵਰਡਸ his acting ਔਰ towards you know punctuality, so ਕਾਫੀ ਸਾਰੀਆਂ ਖੂਬੀਆਂ ਮੈਨੂੰ ਸਿੱਖਣ ਨੂੰ ਵੀ ਕਾਫੀ ਕੁਝ ਮਿਲਿਆ Hardeep ਤੋਂ। ਸੋ ਉਹ ਕੈਮਿਸਟਰੀ ਦੀ ਜੇ ਆਪਾਂ ਗੱਲ ਕਰੀਏ, ਯੈਸ, ਸਕਰੀਨ 'ਤੇ ਦਿਖ ਰਹੀ ਹੈ। ਸੋ I think audience ਨੂੰ ਉਹ ਚੀਜ਼ ਬਹੁਤ ਪਸੰਦ ਆ ਰਹੀ ਹੈ ਜੋ ਸਾਡਾ ਰਿਲੇਸ਼ਨਸ਼ਿਪ ਦਿਖਾਇਆ ਗਿਆ ਫਿਲਮ ਦੇ ਵਿੱਚ, ਹੈ ਨਾ, newly married couple, husband wife ਦੀ ਜਿਹੜੀ ਕੈਮਿਸਟਰੀ ਹੈ। ਅਸੀਂ ਦੋਨਾਂ ਨੇ ਟਰਾਈ ਕੀਤਾ ਕਿ ਉਹ you know character ਦੇ ਵਿੱਚ ਜਾਣ ਦਾ। ਸੋ I think ਅਸੀਂ ਉਹ ਕੈਰੈਕਟਰ ਦੇ ਇੰਨੇ ਜ਼ਿਆਦਾ ਡਿਟੇਲ 'ਚ ਵੈਸੇ ਹੀ ਵੜੇ ਹੋਏ ਸੀਗੇ ਕਿ ਉਹ ਚੀਜ਼ ਆਡੀਅੰਸ ਨੂੰ ਪਸੰਦ ਵੀ ਆ ਰਹੀ ਹੈ, and I think that's important also. ਇਹ ਜਿਹੜਾ ਸਾਡੀ ਰਿਲੇਸ਼ਨਸ਼ਿਪ ਹੈ, ਇਹ ਹੁੰਦਾ ਵੀ ਹੈ ਨਿਊਲੀ ਮੈਰਿਡ ਕਪਲ ਜਦੋਂ ਅਰੇਂਜ ਮੈਰਿਜ ਹੁੰਦੀ ਹੈ ਸਪੈਸ਼ਲੀ, ਹੈ ਨਾ, ਉਦੋਂ ਤੁਸੀਂ ਮਤਲਬ ਜ਼ਿਆਦਾ ਗੱਲ ਵੀ ਨਹੀਂ ਕਰ ਸਕਦੇ, but you know like somehow you fall in love with each other. So ਉਹ ਚੀਜ਼ਾਂ ਛੋਟੀਆਂ ਛੋਟੀਆਂ ਮੂਮੈਂਟਸ ਹੁੰਦੀਆਂ, ਉਹ ਮੈਟਰ ਕਰਦੀਆਂ। ਸੋ I think ਉਹ ਅਸੀਂ ਪ੍ਰੀ ਪ੍ਰੋਡਕਸ਼ਨ 'ਚ ਅਸੀਂ ਆਪਣੇ ਕੈਰੈਕਟਰਸ 'ਤੇ ਵੀ ਇੰਨਾ ਕੰਮ ਕੀਤਾ, ਸੋ ਉਹ ਚੀਜ਼ਾਂ ਜਾਂ ਸਕਰੀਨ 'ਤੇ ਦਿਖ ਰਹੀਆਂ and we are really glad ਕਿ ਲੋਕਾਂ ਨੂੰ ਪਸੰਦ ਆ ਰਹੀ ਹੈ ਉਹ ਚੀਜ਼।
ਤੁਸੀਂ ਕਿਹਾ ਤੁਸੀਂ Hardeep ਜੀ ਤੋਂ ਬਹੁਤ ਕੁਝ ਸਿੱਖਿਆ, ਇੱਕ ਚੀਜ਼ ਕੀ ਸਪੈਸ਼ਲ ਸਿੱਖੀ ਤੁਸੀਂ?
ਸੀ Hardeep ਜੀ ਨਾ, ਮੈਨੂੰ ਸੈੱਟ ਦੇ ਉੱਤੇ ਪਤਾ ਚੱਲਿਆ ਉਹ ਪੜ੍ਹਾਉਂਦੇ ਵੀ ਰਹੇ ਆ ਪਹਿਲਾਂ,
ਕਿਆ ਬਾਤ ਹੈ! ਦਾ ਮਤਲਬ ਇਹਨਾਂ
ਸੋ ਪ੍ਰੋਫੈਸਰ ਵੀ ਸੀਗੇ ਪਹਿਲਾਂ, ਉਹ ਮੈਨੂੰ ਸੈੱਟ ਦੇ ਉੱਤੇ ਪਤਾ ਚੱਲਿਆ।
ਕਿਆ ਬਾਤ!
ਸੋ ਹਾਂ, ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਜੋ ਮੈਂ ਦੇਖਿਆ ਕਿ ਜੋ Hardeep ਦੀ ਪਰਸਨੈਲਿਟੀ ਹੈ, he is very composed person, ਬਹੁਤ ਸ਼ਾਂਤ ਸੁਭਾਅ ਦੇ ਨੇ। ਈਵਨ ਜੋ ਗੱਲ ਕਰਨ ਦਾ ਤਰੀਕਾ ਵੀ ਹੈ ਨਾ, ਇੱਕ ਉਹ ਜੋ ਇੱਕ ਲਹਿਜ਼ਾ ਹੁੰਦਾ ਹੈ ਕਿ ਇੱਕ ਨਾ ਗੱਲ ਆਪਾਂ ਨੋਰਮਲ ਵੀ ਗੱਲ ਕਰਦੇ ਹਾਂ, ਹੁਣ ਜਿਵੇਂ ਤੁਸੀਂ ਨੋਟਿਸ ਕੀਤਾ ਹੋਏਗਾ ਕਿ ਮੈਂ ਫਾਸਟ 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 ਗੱਲ ਕਰਦੀ ਹਾਂ, ਹੈ ਨਾ, ਉਹਦੇ ਵਿੱਚ ਮੈਂ ਵਰਡਸ ਖਾ ਵੀ ਜਾਂਦੀ ਹਾਂ, ਪਰ ਉਹ ਚੀਜ਼ ਮੈਂ ਉਹਨਾਂ ਦੀ ਨਾ ਸਪੀਚ 'ਚ ਦੇਖਿਆ ਹੈ ਕਿ ਉਹ ਨਾ ਇੰਨੇ ਪਿਆਰ ਨਾਲ ਇੱਕ ਇੱਕ ਕਲੈਰਿਟੀ ਦੇ ਨਾਲ ਹਰ ਚੀਜ਼ ਨੂੰ ਐਕਸਪਲੇਨ ਕਰਨਾ। ਸੋ ਡਸਨਟ ਮੈਟਰ ਕਿਹੜੀ ਸਿਚੁਏਸ਼ਨ ਆਉਂਦੀ ਹੈ, ਮੈਂ ਉਹਨਾਂ ਦੇ ਫੇਸ 'ਤੇ ਕਦੇ ਵੀ ਉਹ you know stress ਵਾਲੇ ਐਕਸਪ੍ਰੈਸ਼ਨਸ ਨਹੀਂ ਦੇਖੇ। He is very composed with everything, even with his acting, even in the daily life also. So yeah, ਉਹ ਵਾਲੀਆਂ ਛੋਟੀਆਂ ਛੋਟੀਆਂ ਚੀਜ਼ਾਂ ਜੋ ਮੈਨੂੰ ਸਿੱਖਣ ਨੂੰ ਮਿਲੀਆਂ। So yeah, I think I learn a lot from him.
ਸੋ Hardeep, ਤੁਹਾਡੀ ਲਾਈਫ ਦੇ ਵਿੱਚ ਇਦਾਂ ਕੀ ਹੈ ਕਿ ਜੇ ਪੈਸਾ ਬੋਲਦਾ ਹੁੰਦਾ ਕੀ ਡਿਫਰੈਂਸ ਹੁੰਦਾ? ਮੈਂ ਕਰਪਸ਼ਨ ਕਰੁਪਸ਼ਨ ਦੀ ਗੱਲਾਂ ਨਹੀਂ ਕਰੂੰਗੀ, ਮੈਂ ਲਵ ਦੇ ਐਂਗਲ ਵਿੱਚ ਗੱਲ ਕਰੂੰਗੀ ਕਿ ਅਗਰ ਲਵ ਦੇ ਵਿੱਚ ਪੈਸਾ ਬੋਲਦਾ ਹੁੰਦਾ ਤਾਂ ਕੀ ਇੱਕ ਰਿਐਲਿਟੀ ਚੈੱਕਸ ਉਹਨਾਂ ਵਿਊਅਰਸ ਨੂੰ ਮਿਲਦਾ ਜਾਂ ਯੂਥ ਨੂੰ ਮਿਲਦਾ, ਕਹਿਣ ਦਾ ਮਤਲਬ?
ਨਹੀਂ, ਬੋਲਦਾ ਹੀ ਆ ਮੈਨੂੰ ਲੱਗਦਾ, ਇਹੋ ਜਿਹੀ ਤਾਂ ਨਹੀਂ ਗੱਲ ਹੈਗੀ, ਕਿਉਂਕਿ ਪ੍ਰੈਕਟੀਕਲ ਵਰਲਡ ਜ਼ਿਆਦਾ ਹੋ ਗਿਆ ਹੁਣ ਅੱਜ ਦੇ ਸਮੇਂ ਦੇ ਵਿੱਚ। ਅੱਜ ਦਾ ਜਿਹੜਾ ਟਾਈਮ ਆ, ਪਹਿਲਾਂ ਹੋਰ ਗੱਲਾਂ ਸੀ, ਪਹਿਲਾਂ ਪੈਸੇ ਨੂੰ ਇੰਨੀ ਅਹਿਮੀਅਤ ਲੋਕ ਨਹੀਂ ਸੀ ਦਿੰਦੇ ਹੁੰਦੇ, ਕਿਉਂਕਿ ਇੰਨੀਆਂ ਮਟੀਰੀਅਲਿਸਟਿਕ ਚੀਜ਼ਾਂ ਹੈ ਨਹੀਂ ਸੀ ਆਪਣੇ ਆਸ-ਪਾਸ ਜਿਹੜੀਆਂ ਆਪਾਂ ਖਰੀਦਣੀਆਂ ਹੁੰਦੀਆਂ ਸੀ ਪੈਸਾ ਖਰਚ ਕੇ। ਮੁੱਕਦੀ ਗੱਲ ਦੋ ਰੋਟੀਆਂ 'ਤੇ ਨਿਬੜ ਜਾਂਦੀ ਹੁੰਦੀ ਸੀ, ਹੈ ਨਾ, ਇੰਨਾ ਕੁਛ ਡਿਮਾਂਡਸ ਨਹੀਂ ਸੀ ਹੁੰਦੀਆਂ, ਨਾ ਮੁੰਡੇ ਦੀਆਂ ਨਾ ਕੁੜੀ ਦੀਆਂ। ਹੁਣ ਅੱਜ ਦੇ ਸਮੇਂ 'ਚ ਡਿਮਾਂਡਸ ਨੇ, ਸੋ ਉਹ ਜੇ ਮੰਨ ਲਓ ਕਿਸੇ ਨੂੰ ਕੋਈ ਚੰਗਾ ਲੱਗਿਆ ਵੀ ਤਾਂ ਫਿਰ ਉਹ ਦੇਖ ਲੈਂਦਾ, ਚੈੱਕ ਚੁੱਕ ਕਰ ਲੈਂਦਾ ਵੀ ਇਹਦੇ ਕੋਲ ਹੈ ਮਾੜਾ ਮੋਟਾ ਮਾਇਆ ਜਾਂ ਚਾਰ ਪੈਸੇ ਚਾਰ ਛਿੱਲੜ ਹੈਗੇ ਆ। ਜੇ ਹੈਗੇ ਆ ਤਾਂ ਫਿਰ ਚੰਗੀ ਗੱਲ ਆ, ਵਧੀਆ ਗੱਲ ਆ, ਟੀ ਆਰ ਪੀ ਆ ਉਹਦੀ ਬਾਈ।
ਜੀ। ਸੋ ਜਿਵੇਂ ਮੈਂ ਪਹਿਲਾਂ ਤੁਹਾਡੇ ਪਹਿਲੇ ਸਵਾਲ ਵਿੱਚ ਸੀ ਕਿ ਸਟਰਗਲ ਪੀਰੀਅਡ ਦੇਖਿਆ ਤੇ ਹੁਣ ਵਾਲਾ ਜੋ ਟਾਈਮ ਹੈ, you are enjoying that. So ਅਗਰ ਪੈਸੇ ਦੀ ਗੱਲ ਹੋਵੇ, ਸਭ ਤੋਂ ਪਹਿਲੀ ਚੀਜ਼ ਰੀਝ ਨਾਲ ਕਹਿੰਦੇ ਆ ਨਾ ਕਿ ਇੱਕ ਪੂਰੀ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਇੱਕ ਰੀਝ ਹੁੰਦੀ ਕਿ ਆਹ ਚੀਜ਼ ਮੈਂ ਖਰੀਦਣੀ ਹੈ, ਜਦੋਂ ਮੇਰੇ ਕੋਲ ਇੰਨਾ ਪੈਸਾ ਆ ਜਾਊਗਾ, ਉਹ ਕੀ ਖਰੀਦੀ ਸੀ?
ਨਹੀਂ, ਐਜ਼ ਸੱਚ ਮੈਂ ਨਾ ਸੋਚਿਆ ਨਹੀਂ ਸੀਗਾ ਕਦੇ, ਨਾ ਹੁਣ ਵੀ ਨਹੀਂ ਸੋਚਿਆ। ਮੈਂ ਐਵੇਂ ਤੁਹਾਨੂੰ ਕਹਾਂ, ਜੇ ਹੁਣ ਵੀ ਮੇਰੇ ਕੋਲ ਬਹੁਤ ਪੈਸਾ ਆ ਜਾਵੇ ਵੀ ਮੈਂ ਯਾਰ ਫਲਾਣੀ ਚੀਜ਼ ਲੈਣੀ ਆ ਇੱਕ, ਉੱਦਾਂ ਨਹੀਂ ਮੈਂ ਕੁਛ ਸੋਚਿਆ ਹੋਇਆ। ਹਾਂ, ਇੱਦਾਂ ਹੁੰਦਾ ਵੀ ਫਲਾਂ ਕੋਈ ਕੰਸੈਪਟ ਜਾਂ ਕੋਈ ਕੰਟੈਂਟ ਆ ਵੀ ਫਿਰ ਉਹ ਬਣਾਵਾਂਗੇ, ਇੱਥੇ ਕੁ ਤੱਕ ਸੋਚ ਲੈਂਦੇ ਹਾਂ। ਅਦਰਵਾਈਜ਼ ਇੰਨਾ ਉਹ ਨਹੀਂ ਸੋਚੀਦਾ ਜ਼ਿਆਦਾ ਡੀਪ, ਹੈ ਨਾ, ਵੀ ਫਲਾਣੀ ਕੋਈ ਚੀਜ਼ ਲੈਣੀ ਲੈਣੀ ਆ, ਉਹਦੇ ਲਈ ਪੈਸੇ ਇਕੱਠੇ ਕਰ ਲਈਏ ਜਾਂ ਉਹ ਜਿੱਦਣ ਪੈਸੇ ਆ ਗਏ ਤਾਂ ਉਹ ਚੀਜ਼ ਲਵਾਂਗੇ। ਉਹ ਉਹਨਾਂ ਚੀਜ਼ਾਂ ਦਾ ਤਾਂ ਕੋਈ ਅੰਤ ਹੀ ਹੈ ਨਹੀਂ ਗਾ ਐਕਚੁਅਲੀ।
ਮਤਲਬ ਵੈਸੇ ਮੇਰਾ ਸਵਾਲ ਹੀ, ਤੁਸੀਂ ਤਾਂ ਵੈਸੇ ਖਤਮ ਹੀ ਕਰਤਾ ਮੇਰਾ ਸਵਾਲ, because ਮੈਂ ਪੁੱਛਣਾ ਕਿਉਂਕਿ ਮੈਂ ਪੁੱਛਣਾ ਸੀ ਕਿ ਮੰਨ ਲਓ ਤੁਹਾਡੇ ਕੋਲ ਸੌ ਕਰੋੜ ਆਵੇ ਜਾਂ ਕੁਝ ਵੀ ਆਵੇ ਤੇ ਤੁਹਾਡੀ ਕੀ ਡ੍ਰੀਮਸ ਹੋਣੀਆਂ, ਕੀ ਵਿਸ਼ਿਜ਼ ਹੋਣੀਆਂ ਜੋ ਤੁਸੀਂ ਪੂਰੀ ਕਰਨਾ ਚਾਹੋਗੇ?
ਸੌ ਕਰੋੜ ਪੂਰਾ ਆਊਗਾ ਜਾਣੀ?
ਪੂਰਾ ਆਊਗਾ ਤੇ ਚੰਗੀ ਗੱਲ ਹੈ, ਪੂਰਾ ਆਵੇ ਤਾਂ।
ਇਹਨੇ ਟੈਕਸ ਵੀ ਕੱਟਿਆ ਜਾਣਾ ਨਾ, ਮੈਂ ਤਾਂ ਸੋਚਦਾ ਸੀ। ਹਾਂ, ਫਿਰ ਠੀਕ ਆ, ਜੇ ਸੌ ਕਰੋੜ ਆ ਗਿਆ ਤਾਂ ਫਿਰ ਬਣਾ ਲਾਂਗੇ ਦੋ ਤਿੰਨ ਫਿਲਮਾਂ ਵੱਡੀਆਂ ਬਣਾਵਾਂਗੇ, ਵੱਡੇ ਕੰਸੈਪਟ, ਹਿਸਟੋਰੀਕਲ ਕੰਸੈਪਟਸ ਜਿਹੜੇ ਨੇ ਉਹ ਬਣਾਵਾਂਗੇ। ਹਾਂ, ਹੁਣ ਉਹ ਹੋਰ ਤਾਂ ਕੀ ਕਰਨਾ ਆਪਾਂ।
ਚਲੋ ਕੁੜੀਆਂ ਤੋਂ ਪੁੱਛ ਲੈਂਦੇ ਹਾਂ, ਬੰਦਿਆਂ ਦੇ ਤਾਂ ਸ਼ੌਂਕ ਦੇਖ ਹੀ ਲਏ ਕਿ ਫਿਲਮਾਂ ਫੁਲਮਾਂ ਇਹ ਨਾ। ਤੁਸੀਂ ਦੱਸੋ, ਅਗਰ ਤੁਹਾਡੇ ਕੋਲ ਇੱਕ ਟਾਈਮ ਬਹੁਤ ਪੈਸਾ ਹੋਵੇ and you have to overcome your dream ਜਾਂ ਤੁਸੀਂ ਪੂਰਾ ਕਰਨਾ ਹੋਵੇ, ਤੁਸੀਂ ਕੀ ਕਰਨਾ ਚਾਹੋਗੇ?
ਨਹੀਂ, ਮੈਂ ਵੀ ਨਾ Hardeep ਜਿੰਨੀ Boring ਆ। ਸੋ ਨਹੀਂ, ਉਹ ਜਿਹੜੇ ਡ੍ਰੀਮਸ ਦੀ ਆਪਾਂ ਸੀ, ਕੀ ਹੁੰਦਾ ਹੈ ਕਿ ਛੋਟੇ ਛੋਟੇ ਡ੍ਰੀਮਸ ਹੁੰਦੇ ਆ ਕਈ ਵਾਰੀ, ਹੈ ਨਾ, ਕੰਮ ਦੇ ਰਿਲੇਟਡ ਤਾਂ ਸਾਰਿਆਂ ਦੇ ਡ੍ਰੀਮਸ ਹੁੰਦੇ ਆ। I am also workaholic person, I am very passionate towards my work, ਹੈ ਨਾ। ਉਸੇ ਕਰਕੇ ਮੈਂ ਆਪਣਾ ਪ੍ਰੋਡਕਸ਼ਨ ਹਾਊਸ ਵੀ ਚਾਲੂ ਕੀਤਾ। ਸੋ I think ਹਾਲੇ ਤੱਕ ਤਾਂ ਮੈਂ ਸਾਰੇ ਪੈਸੇ ਆਪਦੇ ਬਿਜ਼ਨੈਸਸ 'ਤੇ ਹੀ ਵੇਸਟ ਕੀਤੇ ਆ ਹਾਲੇ ਤੱਕ ਤਾਂ। ਉਹ ਛੋਟੇ ਛੋਟੀਆਂ ਡ੍ਰੀਮਸ ਹੁੰਦੀਆਂ, ਲਾਈਕ ਜਿਵੇਂ ਮੈਂ ਪਹਿਲਾਂ ਵੀ ਇੱਕ ਇੰਟਰਵਿਊ 'ਚ ਬੋਲਿਆ ਸੀ, ਮੈਨੂੰ ਟਰੈਵਲ ਦਾ ਬਹੁਤ ਸ਼ੌਂਕ ਹੈ। ਸੋ ਮੈਨੂੰ ਲੱਗਦਾ ਮੈਂ ਪੂਰੀ ਦੁਨੀਆ ਘੁੰਮਾਂਗੀ, ਕਿਉਂਕਿ ਉਹ ਕਈ ਵਾਰੀ ਹੁੰਦਾ ਹੈ ਕਿ ਆਪਾਂ ਚੀਜ਼ਾਂ ਪਲਾਨ ਕਰਦੇ ਹਾਂ, because of your financial issues ਹੈ ਨਾ, ਤੁਸੀਂ ਨਹੀਂ ਕਰ ਪਾਉਂਦੇ ਹੋ ਛੋਟੀਆਂ ਛੋਟੀਆਂ ਚੀਜ਼ਾਂ। ਸੋ ਛੋਟੇ ਛੋਟੇ ਡ੍ਰੀਮਸ ਹੈ, ਘੁੰਮਣ ਦਾ ਸ਼ੌਂਕ ਹੈ ਜੀ। ਉਸ ਤੋਂ ਇਲਾਵਾ I think I will do as much I can do for my parents, ਕਿਉਂਕਿ ਪੂਰੀ ਉਮਰ ਉਹਨਾਂ ਨੇ ਸਾਡਾ ਧਿਆਨ ਰੱਖਿਆ। ਸੋ I feel ਕਿ now it's my responsibility ਕਿ ਮੈਂ ਉਹਨਾਂ ਦਾ ਧਿਆਨ ਰੱਖਾਂ। ਫੈਮਿਲੀ ਦੇ ਨਾਲ ਉਹਨਾਂ ਦੇ ਲਈ ਮੈਂ ਕੁਛ ਨਾ ਕੁਛ ਕਰਾਂਗੀ। ਬਾਕੀ ਛੋਟਾ ਮੋਟਾ ਸ਼ੋਪਿੰਗ ਸ਼ੂਪਿੰਗ ਕਰ ਲਾਂਗੇ।
ਸੋ Hardeep ਜੀ, ਅ, ਜਿਵੇਂ ਨਾ ਆਪਾਂ ਕਹਿ ਦਿੰਦੇ ਹਾਂ ਕਿ ਰਿਸ਼ਤੇਦਾਰੀ ਦੇ ਵਿੱਚ ਜਦੋਂ ਪੈਸਾ ਆ ਜਾਂਦਾ ਨਾ, ਤਾਂ ਰਿਸ਼ਤੇਦਾਰੀ ਵਿਗੜ ਜਾਂਦੀ ਹੈ। ਸੋ ਤੁਸੀਂ ਅ, ਕੁਝ ਹੱਦ ਤੱਕ ਪਰਸਨਲ ਲੈਵਲ ਕਵਾਂ ਜਾਂ ਕੁਝ ਫਰੈਂਡ ਸਰਕਲ ਤੋਂ ਕਦੇ ਇੱਦਾਂ ਸੁਣਿਆ ਕਿ, ਕਿਉਂਕਿ ਆਪਾਂ ਕਹਿੰਦੇ ਨਾ ਕਿ ਪੈਸਾ ਬੋਲਦਾ ਹੈ, ਇਹ ਚੀਜ਼ ਆਪਾਂ ਆਮ ਤੌਰ 'ਤੇ ਵੀ ਯੂਜ਼ ਕਰ ਲੈਂਦੇ ਹਾਂ ਆਪਣੀ ਅ, ਰੋਜ਼ ਦੀ ਲਾਈਫ ਦੇ ਵਿੱਚ ਕਿ ਉਹਨਾਂ ਕੋਲ ਪੈਸਾ ਬੋਲਦਾ ਤਾਂ ਆਕੜ ਆ ਗਈ। ਆਕੜ ਜਿਹੜੀ ਇੱਕ ਗੱਲ ਹੈ ਨਾ, ਉਹ ਸਭ ਤੋਂ ਪਹਿਲਾਂ ਰੱਖੀ ਜਾਂਦੀ ਹੈ ਕਿ ਜਿਹਦੇ ਜਿਹੜੇ ਬੰਦੇ ਕੋਲ ਪੈਸਾ ਜਦੋਂ ਜ਼ਿਆਦਾ ਆ ਜਾਂਦਾ ਤਾਂ ਈਗੋ ਆ ਜਾਂਦੀ ਹੈ। ਸੋ ਉਹ ਤੁਸੀਂ ਤੁਸੀਂ ਕਦੇ ਫੇਸ ਕੀਤੀ ਹੋਵੇ, ਐਕਸਪੀਰੀਅੰਸ ਕੀਤੀ ਹੋਵੇ, ਕੁਛ ਤੁਸੀਂ ਸ਼ੇਅਰ ਕਰਨਾ ਚਾਹੋ?
ਹਾਂ, ਨਹੀਂ, ਪਰਟੀਕੂਲਰ ਤਾਂ ਚਲੋ ਕੀ ਸ਼ੇਅਰ ਕਰਨੀ ਹੈ ਹੁਣ ਕੈਮਰੇ 'ਤੇ, ਬਟ ਸਾਰੇ ਸਾਰੇ ਆਪਾਂ ਸਾਰੇ ਹੀ ਮੈਨੂੰ ਲੱਗਦਾ ਐਕਸਪੀਰੀਅੰਸ ਕਰਦੇ ਹਾਂ ਉੱਦਾਂ ਦੀਆਂ ਚੀਜ਼ਾਂ। ਜਦੋਂ ਡਿਪੈਂਡ ਕਰਦਾ ਵੀ ਤੁਹਾਡਾ ਰਿਲੇਸ਼ਨ ਕਿਸੇ ਰਿਲੇਟਿਵ ਨਾਲ ਜਾਂ ਕਿਸੇ ਯਾਰ ਦੋਸਤ ਨਾਲ ਕਿੰਨਾ ਪੁਰਾਣਾ ਅਤੇ ਕਿੱਦਾਂ ਦਾ, ਹੈ ਨਾ, ਅਤੇ ਉਹਦੇ ਕੋਲ ਜਦੋਂ ਪੈਸੇ ਗਏ ਜਾਂ ਪੈਸੇ ਆਏ ਤਾਂ ਉਹਦੇ 'ਤੇ ਡਿਪੈਂਡ ਕਰਦਾ। ਉਹ ਤੁਹਾਡੇ ਨਾਲ ਹੋ ਸਕਦਾ ਆਪਣੇ ਨਾਲ ਇਕੁਏਸ਼ਨ ਵਧੀਆ ਹੋਵੇ, ਕਿਸੇ ਹੋਰ ਦੂਸਰੇ ਬੰਦੇ ਨਾਲ ਇਕੁਏਸ਼ਨ ਨਾ ਵਧੀਆ ਹੋਵੇ, ਹੋ ਸਕਦਾ ਰੀਜ਼ਨਸ ਕੁਛ ਹੋਰ ਵੀ ਹੋਣ, ਬਟ ਫਰਕ ਜ਼ਰੂਰ ਪੈਂਦਾ, ਨੋ ਡਾਊਟ। ਜਦੋਂ ਪੈਸਾ ਜਾਂਦਾ ਉਦੋਂ ਵੀ ਬੰਦੇ ਦਾ ਸੁਭਾਅ ਬਦਲਦਾ, ਬੰਦੇ ਦੇ ਆਸ-ਪਾਸ ਦੇ ਬੰਦਿਆਂ ਦਾ ਵੀ ਬਦਲਦਾ। ਜਦੋਂ ਪੈਸਾ ਕਿਸੇ ਕੋਲ ਆਉਂਦਾ ਤਾਂ ਉਹ ਬੰਦੇ ਦਾ ਵੀ ਬਦਲਦਾ ਅਤੇ ਆਸ-ਪਾਸ ਵਾਲਿਆਂ ਦਾ ਵੀ ਬਦਲਦਾ, ਅਤੇ ਇਹ ਦੋਨੇ ਪਾਸੇ ਹੁੰਦਾ।
ਇਹ ਹੈ ਨਾ, ਜਿਵੇਂ ਤੁਸੀਂ ਵੀ ਬਾਲੀਵੁੱਡ ਵਿੱਚ ਕੰਮ ਕੀਤਾ ਹੈ, ਹੁਣ ਪੰਜਾਬੀ ਇੰਡਸਟਰੀ ਦੇ ਵਿੱਚ, ਤਾਂ ਨਾ ਇੱਕ ਬਹੁਤ ਵੱਡਾ ਫਰਕ ਪੈਂਦਾ ਜਦੋਂ ਤੁਸੀਂ ਦੋ ਦੋਨੇ ਇੰਡਸਟਰੀ ਵਿੱਚ ਇੱਕ, ਮਤਲਬ ਆਪਣੀ ਪੰਜਾਬੀ ਇੰਡਸਟਰੀ ਨੋ ਡਾਊਟ ਬਹੁਤ ਅੱਗੇ ਵੱਧ ਚੁੱਕੀ ਹੈ, ਬਟ ਸਟਿਲ ਨਾ ਬਾਲੀਵੁੱਡ ਦਾ ਜੋ ਇੱਕ ਔਰਾ ਹੈ ਨਾ, ਉਹ ਹਮੇਸ਼ਾ ਉੱਪਰ ਮੰਨਿਆ ਜਾਂਦਾ ਕਿ ਜਿਹੜੇ ਬੰਦੇ ਨੇ ਬਾਲੀਵੁੱਡ ਕੰਮ ਕਰ ਲਿਆ ਨਾ, ਤਾਂ ਉਹਦਾ ਔਰਾ ਵੱਡਾ ਹੋ ਜਾਂਦਾ। ਬਟ ਜਦੋਂ ਪੰਜਾਬੀ ਇੰਡਸਟਰੀ ਵਿੱਚ ਤੁਸੀਂ ਜੰਪ ਕੀਤਾ ਤਾਂ ਇੱਦਾਂ ਤਾਂ ਨਹੀਂ ਹੋਇਆ ਕਿ ਮਤਲਬ ਇਹ ਪਹਿਲਾਂ ਤਾਂ ਬਾਲੀਵੁੱਡ 'ਚ ਕੰਮ ਕਰਦੀ ਸੀ, ਜਾਂ ਉਹਨਾਂ ਦਾ ਇੱਕ ਨਜ਼ਰੀਆ ਬਦਲ ਗਿਆ ਹੋਵੇ ਜਾਂ ਕੁਛ ਇੱਦਾਂ?
I don't think so ਇੱਦਾਂ ਦੀ ਕੋਈ ਚੀਜ਼ ਹੁੰਦੀ ਹੈ। Being an actor doesn't matter ਤੁਸੀਂ ਬਾਲੀਵੁੱਡ 'ਚ ਕੰਮ ਕਰਦੇ ਹੋ, ਪੋਲੀਵੁੱਡ 'ਚ ਜਾਂ ਟੋਲੀਵੁੱਡ 'ਚ ਜਾਂ ਜਿੱਥੇ ਵੀ ਕੰਮ ਕਰਦੇ ਹੋ। It all depends ਕਿ ਤੁਸੀਂ ਕੈਰੈਕਟਰ ਕਿਹੜਾ ਪਲੇ ਕਰ ਰਹੇ ਹੋ। ਔਰ ਮੇਰੇ 'ਚ ਨਾ ਹਮੇਸ਼ਾ 'ਚ ਇਹੀ ਚੀਜ਼ ਰਹੀ ਹੈ ਕਿ ਮੈਂ ਨਾ ਕਦੀ ਇਹ ਨਹੀਂ ਸੋਚਿਆ ਕਿ ਜੀ ਮੈਨੂੰ ਇਸ ਲੈਵਲ ਦਾ ਕੰਮ ਚਾਹੀਦਾ ਜਾਂ ਇਸ ਲੈਵਲ ਦਾ ਇਹ ਮੇਰੇ ਲੈਵਲ ਦਾ ਨਹੀਂ ਹੈ, ਮੈਂ ਨਹੀਂ ਕਰਨਾ ਜਾਂ ਜੋ ਵੀ ਹੈ। ਮੈਂ ਛੋਟੇ ਛੋਟੇ ਰੋਲਸ ਵੀ ਕਰਦੀ ਹਾਂ। ਮੈਨੂੰ ਆਪਦੇ ਕੈਰੈਕਟਰ ਦੇ ਨਾਲ ਮਤਲਬ ਹੁੰਦਾ ਹੈ ਕਿ ਜੇ ਮੇਰਾ ਕੈਰੈਕਟਰ ਹੈ ਨਾ, ਉਹ ਕੁਛ ਕੋਈ ਛਾਪ ਛੱਡ ਕੇ ਜਾ ਰਿਹਾ ਕਿਸੇ ਫਿਲਮ ਦੇ ਵਿੱਚ, ਡਜ਼ਨਟ ਮੈਟਰ ਇੱਕ ਸੀਨ ਹੈ ਕਿ ਉਹਦੇ ਦਸ ਵੀ ਸੀਨ ਹੈ, ਹੈ ਨਾ, it doesn't matter. ਸੋ ਮੈਂ ਹਮੇਸ਼ਾ ਆਪਣੇ ਕੈਰੈਕਟਰਸ ਚੂਜ਼ ਕੀਤੇ ਆ। ਸੋ ਉੱਦਾਂ ਦਾ ਕੁਛ ਹੈ ਨਹੀਂ ਹੈ ਇੱਦਾਂ ਦਾ, I don't think so ਕਿ ਹਾਂ ਥੋੜ੍ਹਾ ਜਿਹਾ ਕੀ ਹੋ ਜਾਂਦਾ ਕਿ ਹਾਂ, ਆਈ ਅੰਡਰਸਟੈਂਡ ਕਿ ਪੰਜਾਬੀ ਇੰਡਸਟਰੀ 'ਚ ਨਾ ਥੋੜ੍ਹਾ ਜਿਹਾ ਲੋਕਾਂ ਦਾ ਇੱਕ ਮਾਈਂਡ ਸੈਟਅਪ ਬੈਠਾ ਹੋਇਆ ਹੈ ਨਾ, ਉਹ ਤੁਹਾਨੂੰ ਅਪਰੋਚ ਘੱਟ ਕਰਨਾ ਚਾਲੂ ਕਰ ਦਿੰਦੇ ਆ ਜੋ ਤੁਸੀਂ ਬਾਲੀਵੁੱਡ ਦੀਆਂ ਫਿਲਮਾਂ ਕਰਦੇ ਹੋ। ਉਹਨਾਂ ਨੂੰ ਇਹ ਲੱਗਦਾ ਕਿ ਨਹੀਂ, ਹੁਣ ਤਾਂ ਤੁਸੀਂ ਬਾਲੀਵੁੱਡ ਵਾਲੇ ਹੋ ਗਏ ਹੋ, ਤੁਸੀਂ ਪੰਜਾਬੀ ਫਿਲਮਾਂ ਕਰਨੀਆਂ ਨਹੀਂ ਹੈ। ਪਰ ਉੱਦਾਂ ਦੀ ਗੱਲ ਨਹੀਂ ਹੈਗੀ ਹੈ। So I don't think so as an actor, being a professional, ਤੁਸੀਂ ਕਿਹੜੀ ਕਿਸੇ ਵੀ ਇੰਡਸਟਰੀ 'ਚ ਤੁਸੀਂ ਕੰਮ ਕਰ ਸਕਦੇ ਹੋ, ਕਿਉਂਕਿ ਤੁਸੀਂ ਤਾਂ ਐਕਟਿੰਗ ਕਰ ਰਹੇ ਹੋ ਨਾ, it's your passion.
ਸੋ ਡਸਨਟ ਮੈਟਰ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਸੋ ਜਦੋਂ ਤੁਹਾਡਾ ਸਟਾਰਟਿੰਗ ਦਾ ਦੌਰ ਸੀ, ਆਬਵੀਅਸਲੀ ਇੱਕ ਨਾਰਮਲ ਪਰਸਨ ਦੀ ਤਰ੍ਹਾਂ ਤੁਸੀਂ, not as an artist, as an actor ਤੁਸੀਂ ਉਹ ਸ਼ੁਰੂ ਨਹੀਂ ਕੀਤਾ ਹੋਣਾ, ਤਾਂ ਕੋਈ ਫਰੈਂਡਸ ਦਾ ਕੁਝ ਬਿਹੇਵੀਅਰ ਜਾਂ ਕੁਝ ਤੁਹਾਨੂੰ ਇੱਦਾਂ ਲੱਗਾ ਕਿ ਮੇਰੀ ਤਰਫ ਚੇਂਜ ਹੋ ਗਿਆ, ਕਿਉਂ ਅੱਜ ਮੇਰੇ ਕੋਲ ਫੇਮ ਹੈਗਾ?
ਨਹੀਂ, ਮੇਰੇ ਨਾ ਜਿਹੜੇ ਫਰੈਂਡਸ ਆ, they are like all my childhood friends ਜਾਂ ਜਿਨ੍ਹਾਂ ਦੇ ਨਾਲ ਮੈਂ ਸਟੱਡੀਜ਼ ਕੀਤੀਆਂ ਹੈ ਨਾ, ਉੱਦਾਂ ਦੇ ਫਰੈਂਡਸ ਆ, ਉਹ ਮੈਨੂੰ ਅੱਜ ਵੀ, <laughs> ਉਹ ਤਾਂ ਵੈਸੇ ਅੱਜ ਵੀ ਮੈਨੂੰ ਉਵੇਂ ਟਰੀਟ ਕਰਦੇ ਆ ਜਿਵੇਂ ਉਹ ਮੈਨੂੰ ਪਹਿਲਾਂ ਟਰੀਟ ਕਰਦੇ ਸੀਗੇ।
ਕਨਸਟੈਂਟ ਰਿਹਾ।
ਸੋ ਯਾ, ਜੋ ਮੇਰਾ ਐਕਚੁਅਲੀ ਫਰੈਂਡ ਸਰਕਲ ਵੈਸੇ ਵੀ ਬਹੁਤ ਛੋਟਾ ਜਿਹਾ ਹੀ ਹੈ, ਜ਼ਿਆਦਾ ਨਹੀਂ ਹੈਗਾ। ਹਾਂ, ਇੰਡਸਟਰੀ ਦੇ ਫਰੈਂਡਸ ਵੀ ਹੈਗੇ ਆ, ਨੋ ਡਾਊਟ ਇਨ that, ਪਰ ਜਿਹੜੇ ਕਲੋਜ਼ ਫਰੈਂਡਸ ਆ, they are like, ਉਹਦੇ 'ਚੋਂ ਕੋਈ ਵੀ ਇੰਡਸਟਰੀ 'ਚੋਂ ਨਹੀਂ ਹੈਗਾ। ਸੋ ਉਹਨਾਂ ਨੇ ਮੈਨੂੰ ਹਮੇਸ਼ਾ ਵੈਸੇ ਹੀ ਟਰੀਟ ਕੀਤਾ ਜਿਵੇਂ ਉਹ ਮੈਨੂੰ ਪਹਿਲਾਂ ਟਰੀਟ ਕਰਦੇ ਸੀ। ਉਹ ਅੱਜ ਵੀ ਮੇਰਾ ਮਜ਼ਾਕ ਉਡਾਉਂਦੇ ਆ, ਪਹਿਲਾਂ ਵੀ ਉਡਾਉਂਦੇ ਸੀ।
ਓਕੇ, ਸੋ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ, ਇਹ ਨਾ ਇੱਕ ਆਰਟਿਸਟ ਹੋਵੇ, ਇੱਕ ਇੱਕ ਕਾਮਨਰ ਵੀ ਹੋਵੇ, ਉਹਦੀ ਨਾ ਸ- ਪਹਿਲੀ ਕਮਾਈ ਬਹੁਤ ਜ਼ਿਆਦਾ ਯਾਦਗਾਰ ਹੁੰਦੀ ਹੈ। ਸੋ ਤੁਹਾਡੀ ਪਹਿਲੀ ਕਮਾਈ ਕਿੰਨੀ ਸੀ ਤੇ ਕਿਹੜੀ ਜੌਬ ਜਾਂ ਕਿਸ ਚੀਜ਼ ਤੋਂ ਮਿਲੀ ਸੀ ਤੁਹਾਨੂੰ?
ਮੇਰੀ <laughs> ਬਹੁਤ ਹੀ ਘੱਟ ਸੀਗੀ। I am from hospitality background, ਮੈਂ ਆਪਦੀਆਂ ਸਟੱਡੀਜ਼ ਹੋਸਪਿਟੈਲਿਟੀ 'ਚ ਕੀਤੀਆਂ। ਸੋ ਮੇਰੀ ਇੰਟਰਨਸ਼ਿਪ ਸੀਗੀ ਪਹਿਲੀ, ਸੋ ਉਹਦੇ 'ਚ ਮੈਨੂੰ ਪੰਜ ਕੁ ਹਜ਼ਾਰ ਮਿਲਦੇ ਹੁੰਦੇ ਸੀਗੇ। ਉਹ ਮੇਰੇ ਲਈ ਬਹੁਤ ਵੱਡੇ ਹੁੰਦੇ ਸੀਗੇ। ਪੰਜ ਹਜ਼ਾਰ 'ਚ ਵੀ ਮੈਂ ਹਜ਼ਾਰ ਕੁ ਰੁਪਇਆ ਖਰਚਣਾ, ਤਿੰਨ ਕੁ ਹਜ਼ਾਰ ਮੈਂ ਸੇਵ ਕਰਕੇ ਰੱਖਣਾ ਹੈ ਨਾ, ਉਹਦੇ 'ਚ ਮੈਂ ਆਪਦੀ ਸ਼ੋਪਿੰਗ ਸ਼ੂਪਿੰਗ ਵੀ ਕਰਨੀ, ਤਾਂ ਉਹ ਵੀ ਮੇਰੇ ਲਈ ਬਹੁਤ ਵੱਡੀ ਅਮਾਊਂਟ ਹੁੰਦੀ ਸੀਗੀ, ਕਿਉਂਕਿ it's it's special ਹੈ ਨਾ, ਇਹ ਤੁਹਾਡੀ ਕਮਾਈ ਹੈ, ਤੁਸੀਂ ਖਰਚ ਕਰ ਰਹੇ ਹੋ। ਤੁਸੀਂ ਪਹਿਲੀ ਕਮਾਈ ਨਾਲ ਜਦੋਂ ਜਾ ਕੇ ਕੋਈ ਚੀਜ਼ ਖਰੀਦਦੇ ਹੋ, ਉਹਦੀ ਫੀਲਿੰਗ ਹੀ ਅਲੱਗ ਹੁੰਦੀ ਹੈ। ਸੋ ਯਾ, ਉਹ ਵਾਲਾ ਦੌਰ ਤਾਂ ਲਾਈਕ ਉਹ ਆਫ ਕੋਰਸ ਕੋਈ ਵੀ, I don't think so ਕੋਈ ਭੁੱਲ ਸਕਦਾ। So yeah, that was fun.
So Hardeep ji, ਤੁਹਾਡੀ ਪਹਿਲੀ ਕਮਾਈ ਤੇ ਕਿਸ ਚੀਜ਼ ਤੋਂ ਸੀ, ਤੁਹਾਡੇ ਤੋਂ ਜਾਨਣਾ ਚਾਹੂੰਗੀ ਤੁਹਾਡਾ ਐਕਸਪੀਰੀਅੰਸ।
ਪਚਾਸੀ ਸੌ ਮੈਂ ਅਸਿਸਟੈਂਟ ਲੈਕਚਰਰ ਦੀ ਜੋਬ ਸ਼ੁਰੂ ਕੀਤੀ ਸੀ।
ਓਕੇ, ਤੇ ਕਮਾਈ ਕਿੰਨੀ ਸੀ?
ਪਚਾਸੀ ਸੌ।
ਅੱਛਾ, ਪਚਾਸੀ ਸੌ ਲੈਕਚਰਰ ਦੀ, ਕਿਆ ਬਾਤ ਹੈ! ਮਤਲਬ ਠੀਕ ਹੈ, ਤੇ ਕਿ- ਕਿ- ਕਿਹੜੇ ਸੰਨ ਦੀ ਗੱਲ ਹੈ, ਕਿਹਦੇ ਕਿਹੜੇ ਈਅਰ ਦੀ ਗੱਲ ਹੈ?
ਦੋ ਹਜ਼ਾਰ ਚੌਦਾਂ ਦੀ।
ਠੀਕ ਹੈ, ਫਿਰ ਉਸ ਟਾਈਮ, ਬਟ ਉਸ ਟਾਈਮ ਅਗਰ ਆਪਾਂ ਦੋ ਹਜ਼ਾਰ ਦਾ ਮੌਕਾ ਚ- ਅ, ਮਤਲਬ ਅ, ਦੌਰ ਲੈ ਕੇ ਚੱਲੀਏ ਤਾਂ ਉਸ ਟਾਈਮ ਇਹ ਸ਼ਾਇਦ ਲਿਮਿਟਿਡ ਹੋਣੀ ਹੈ, ਬਟ ਤੁਹਾਡੇ ਲਈ ਸਪੈਸ਼ਲ ਫੀਲਿੰਗ ਕੀ ਸੀ ਉਸ ਟਾਈਮ?
ਹਾਂ, ਸਪੈਸ਼ਲ ਤਾਂ ਹੁੰਦੀ ਹੋਈ ਆ। ਤੁਹਾਨੂੰ ਪਹਿਲੀ ਸੈਲਰੀ ਮਿਲਦੀ ਹੈ ਜਾਂ ਪਹਿਲੀ ਕਮਾਈ ਤੁਸੀਂ ਆਪ ਕਰਦੇ ਹੋ, ਸਪੈਸ਼ਲ ਤਾਂ ਆਲਵੇਜ਼ ਹੁੰਦੀ ਆ। ਅਤੇ ਬਟ ਉਹ ਚਲੋ ਉਸ ਵਕਤ ਫਿਗਰਸ ਨਹੀਂ ਕਈ ਵਾਰੀ ਮਾਇਨੇ ਰੱਖਦੇ ਹੁੰਦੇ, ਸ਼ੁਰੂਆਤ ਮਾਇਨੇ ਰੱਖਦੀ ਹੁੰਦੀ ਆ, ਸ਼ੁਰੂਆਤ ਜਿੰਨੇ ਮਰਜ਼ੀ ਫਿਗਰ ਤੋਂ ਹੋਵੇ।
ਓਕੇ, ਸੋ ਜਿਵੇਂ ਅ, ਇਹਨਾਂ ਨੇ ਤਾਂ ਦੱਸਿਆ ਕਿ ਮੈਂ ਸੇਵਿੰਗਸ ਕਰਦੀ ਸੀ, ਸ਼ਾਪਿੰਗ ਕਰਦੀ ਸੀ, ਅ, ਮੁੰਡਿਆਂ ਦਾ ਜ਼ਿਆਦਾਤਰ ਹੁੰਦਾ ਨਾ ਕਿ ਆਪਣੀ ਮਦਰਸ ਨੂੰ ਜਾਂ ਆਪਣੀ ਵਾਈਫਸ ਨੂੰ ਦਿੰਦੇ ਆ। ਸੋ ਤੁਸੀਂ ਸਭ ਤੋਂ ਪਹਿਲੀ ਕਮਾਈ ਕਿਹਨੂੰ ਦਿੱਤੀ ਸੀ? ਆਪਣੇ ਕੋਲ ਰੱਖੀ, ਸੇਵਿੰਗ ਕੀਤੀ, ਕੀ ਕੀਤਾ ਸੀ?
ਨਹੀਂ, ਮੈਂ ਤਾਂ ਕਿਸੇ ਨੂੰ ਨਹੀਂ ਦਿੱਤੀ।
ਤੁਸੀਂ ਆਪਣੇ ਕੋਲ ਰੱਖਣ ਵਾਲੇ ਬੰਦੇ ਹੋ।
ਆਪਣੇ ਕੋਲ ਵੀ ਰੱਖ ਰੱਖਣ ਕੇ ਉਹਦੇ 'ਤੇ ਕਿਹੜਾ ਬਹੁਤ ਜ਼ਿਆਦਾ ਸੀ ਜਿਹੜੀ ਰੱਖ ਕੇ ਕੀ ਕਰਨੀ ਆ, ਬਸ ਖੱਲ ਖੂੰਜੇ ਵੜ ਗਏ।
ਓਕੇ, ਜਿਵੇਂ ਇਹਨਾਂ ਨੇ ਕਿਹਾ ਕਿ ਤੁ- ਇਹਨਾਂ ਤੋਂ ਇਹ ਪਤਾ ਇਹਨਾਂ ਨੂੰ ਇਹ ਪਤਾ ਲੱਗਾ ਕਿ ਤੁਸੀਂ ਪ੍ਰੋਫੈਸਰ ਵੀ ਸੀ, ਸੋ ਥੋੜਾ ਜਿਹਾ ਉਹ ਪ੍ਰੋਫੈਸਰਗਿਰੀ ਦਿਖਾਈ ਸੀ ਸੈੱਟ ਤੇ ਕਿ ਨਹੀਂ ਦਿਖਾਈ ਸੀ?
ਨਹੀਂ, ਮੈਂ ਤਾਂ ਕਦੇ ਵੀ ਨਹੀਂ ਦਿਖਾਉਂਦਾ ਜੀ ਉੱਦਾਂ ਦੀ ਵੀ ਮੈਂ ਪ੍ਰੋਫੈਸਰ ਹਾਂ ਜਾਂ ਲੈਕਚਰਰ ਸੀਗਾ। ਕੋਸ਼ਿਸ਼ ਕਰੀਦੀ ਆ ਵੀ ਨਾ ਦਿਖਾਈਏ, ਹੈ ਨਾ, ਕਿਉਂਕਿ ਉਹਦੇ 'ਚ ਕੀ ਹੁੰਦਾ ਫਿਰ ਅਗਲਾ ਪਹਿਲਾਂ ਹੀ ਮੈਂ ਉੱਦਾਂ ਦਾ ਥੋੜ੍ਹਾ ਜਿਹਾ ਬੋਰਿੰਗ ਆ, ਲੈਕਚਰਰ ਜਾਂ ਪ੍ਰੋਫੈਸਰ ਅਗਲੇ ਨੂੰ ਲੱਗਿਆ, ਅਗਲੇ ਨੇ ਹੋਰ ਜ਼ਿਆਦਾ ਐਂ ਹੋ ਜਾਣਾ ਵੀ ਯਾਰ ਹੁਣ ਇਹ ਬੋਰ ਕਰੂਗਾ।
ਨਹੀਂ, ਤੁਸੀਂ ਬੋਰਿੰਗ ਨਹੀਂ, ਤੁਹਾਡੇ ਪੰਚ ਲਾਈਨਸ ਬੜੇ ਘੈਂਟ ਹੈ, ਬਟ ਥੋੜੇ ਥੋੜੇ ਸ਼ਾਟ ਮਾਰਦੇ ਹੋ ਨਾ ਤੁਸੀਂ, ਉਹ ਘੈਂਟ ਹੈ।
ਬਸ ਛੋਟੇ ਛੋਟੇ ਜਿਹੇ ਕਰ ਲੈਂਦੇ ਜੀ, ਕੋਸ਼ਿਸ਼ ਕਰ ਲਈਦੀ ਆ।
ਨਹੀਂ, ਬਟ ਐਦਾਂ ਹੁੰਦਾ ਹੈ ਕਿ ਅ, ਜਦੋਂ because ਇੱਕ ਨਾ ਪ੍ਰੋਫੈਸਰ ਜਾਗਦਾ ਕਦੇ ਕਿ ਕਿਉਂਕਿ ਨਾ ਅ, ਦੁਨੀਆ ਦੇ ਵਿੱਚ
ਨਹੀਂ, ਖਤਮ ਕਰਤਾ ਪ੍ਰੋਫੈਸਰ। ਹਾਂ, ਉਦੋਂ ਵੀ ਜਾਗਿਆ ਨਹੀਂ ਸੀਗਾ, ਉਦੋਂ ਵੀ ਬਸ ਫਲੋ ਫਲੋ 'ਚ ਹੋ ਗਿਆ ਕਿਉਂਕਿ ਮੈਂ ਮਾਸਟਰਸ ਕਰ ਲਈ ਸੀ ਅਤੇ ਮੈਂ ਕਦੇ ਉਹ ਲਾਈਨ 'ਚ ਜਾਣਾ ਹੀ ਨਹੀਂ ਸੀ ਚਾਹੁੰਦਾ, ਤਾਂ ਕਰਕੇ ਚਾਰ ਕੁ ਮਹੀਨੇ ਜੋਬ ਕੀਤੀ, ਛੱਡਤੀ।
ਸੋ ਜਾਂਦੇ ਜਾਂਦੇ ਵਿਊਅਰਸ ਨੂੰ ਕੀ ਕਹੋਗੇ? ਫਿਲਮ ਆ ਰਹੀ ਹੈ ਤੇਈ ਫੈਬ ਨੂੰ, ਸੋ ਅਪੀਲ ਕਰ ਦਿਓ।
ਅਪੀਲ ਇਹੀ ਹੈ ਜੀ ਵੀ ਟਵੰਟੀ ਥਰਡ ਫੈਬ ਨੂੰ ਸਾਡੀ ਫਿਲਮ ਆ ਰਹੀ ਹੈ, ਟਵੰਟੀ ਥਰਡ ਫੈਬ ਕਹਿ ਲਈਏ ਜਾਂ ਹੁਣ ਇਸ ਫਰਾਈਡੇ ਕਹਿ ਲਈਏ, ਕਿਉਂਕਿ ਤਿੰਨ ਕੁ ਦਿਨ ਹੀ ਰਹਿ ਗਏ ਬਸ। ਅਤੇ ਜ਼ਰੂਰ ਆਪਣੀ ਆਪਣੀਆਂ ਫੈਮਿਲੀਜ਼ ਦੇ ਨਾਲ ਫਿਲਮ ਦੇਖਣ ਜਾਓ, ਬਹੁਤ ਐਂਟਰਟੇਨਿੰਗ ਫਿਲਮ ਆ ਵਿਦ ਅ ਮੈਸੇਜ, ਅਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੂਗਾ ਜੀ।
ਹਾਂ ਨਾ, ਤੁਸੀਂ ਵੀ।
ਜੀ, Je Paisa Bolda Hunda ਜੋ ਟਵੰਟੀ ਥਰਡ ਫੈਬ ਨੂੰ ਰਿਲੀਜ਼ ਹੋ ਰਹੀ ਹੈ, ਥੋੜ੍ਹੇ ਜਿਹੇ ਦਿਨ ਰਹਿ ਗਏ ਆ। ਇੱਕ ਬਹੁਤ ਹੀ ਪਿਆਰੀ ਜੀ ਪਰਿਵਾਰਕ ਫਿਲਮ ਹੈ ਜੋ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਏਗੀ। ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਏਗੀ। ਸੋ I think ਤੁਸੀਂ ਸਾਰੇ ਉਸ ਫਿਲਮ ਦੇ ਨਾਲ ਔਰ ਕੈਰੈਕਟਰਸ ਦੇ ਨਾਲ ਆਪਣੇ ਆਪ ਨੂੰ ਰਿਲੇਟ ਕਰ ਪਾਓਗੇ। ਸੋ ਮੈਂ ਇਹੀ ਬੋਲਾਂਗੀ, ਆਪਣੀ ਫੈਮਲੀਜ਼ ਦੇ ਨਾਲ ਜਾਓ ਟਵੰਟੀ ਥਰਡ ਨੂੰ ਐਂਡ ਫਿਲਮ ਦੇਖੋ, ਦੱਸੋ ਤੁਹਾਨੂੰ ਕਿਵੇਂ ਲੱਗੀ। So we will meet in theatres.
Thank you so much, best wishes ਤੁਹਾਨੂੰ ਦੋਵਾਂ ਨੂੰ ਫਿਲਮ ਦੇ ਲਈ, thank you so much.
Thank you so much.
So ਇਹ ਸੀ ਮੇਰੇ ਨਾਲ ਸਟਾਰ ਕਾਸਟ ਫਿਲਮ Je Paisa Bolda Hunda. ਸੋ ਤੁਸੀਂ ਵੀ ਜਾਇਓ ਸਿਨੇਮਾ ਘਰਾਂ ਦੇ ਵਿੱਚ ਤੇਈ ਆਫ ਫੈਬ ਨੂੰ ਐਂਡ ਪੈਸੇ ਲਾ ਕੇ ਜਾਇਓ, ਦੇਖਿਓ ਕਿ ਪੈਸਾ ਕਿੰਨਾ ਕੁ ਬੋਲਦਾ ਹੈ ਤੇ ਕੀ ਕੁਝ ਸਿੱਖਣ ਨੂੰ ਮਿਲਦਾ ਤੁਹਾਨੂੰ। ਸੋ ਉਦੋਂ ਤੱਕ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਰਮੇਸ਼ ਦੇ ਨਾਲ ਮੈਂ ਜਸਵੀਰ ਕੌਰ।